ਯਾਰ, ਐਨਕਾਂ ਕਿਤੇ ਨਾ ਰਾਤ ਖਾਧੀ ਪੀਤੀ ਚ ਸਾਲਾ ਇਹ ਨਹੀਂ ਪਤਾ ਲੱਗਦਾ ਕਿ ਚੀਜ਼ਾਂ ਰੱਖ ਕਿੱਥੇ ਬੈਠੀ ਦੀਆਂ। ਕਿਰਨ, ਕਿਰਨ, ਮੇਰੀ ਐਨਕ ਕਿੱਥੇ ਆ?
ਹਾਂਜੀ, ਇਹ ਲਓ ਐਨਕ। ਜਿੱਧਰ ਮਰਜ਼ੀ ਰੱਖ ਦਿੰਦੇ ਜੇ, ਬਾਅਦ ਚ ਨਵੀਆਂ ਬਣਾਉਣ ਤੁਰ ਪੈਂਦੇ ਜੇ। ਆਪਣੀਆਂ ਚੀਜ਼ਾਂ ਦਾ ਨਾ ਆਪ ਧਿਆਨ ਰੱਖਿਆ ਕਰੋ।
ਤੂੰ ਕਾਹਦੇ ਲਈ ਆ?
ਉਹ ਮੈਂ ਤੁਹਾਡੀ ਪੀਏ ਆ, ਜਿਹੜੀਆਂ ਤੁਹਾਡੀਆਂ ਚੀਜ਼ਾਂ ਦਾ ਹਰ ਧਿਆਨ ਰੱਖੀ ਜਾਵਾਂ?
ਉਹ ਤੂੰ ਪੀਏ ਹੀ ਆ।
ਮੈਂ ਕਿਉਂ ਪੀਏ ਆ? ਵਿਆਹ ਤੋਂ ਪਹਿਲਾਂ ਵੀ ਤੇ ਆਪੇ ਹੀ ਕਰਦੇ ਸੀ ਨਾ ਸਾਰਾ ਕੁਝ।
ਅੱਛਾ, ਜੇ ਪੀਏ ਨਹੀਂ ਹੈਗੀ ਤੇ ਰਾਤ ਤੇ ਬੜਾ ਡਿਪਟੀ ਬਣ ਕੇ ਫੋਨ ਕਰੀ ਜਾਂਦੀ ਰਹਿੰਦੀ ਆ, ਕਿੱਥੇ ਹੋ, ਕਿੱਥੇ ਹੋ, ਆਏ ਨਹੀਂ, ਆਏ ਨਹੀਂ, ਜਿਸ ਤਰ੍ਹਾਂ ਮੈਂ ਅੱਗੇ ਤੇਰੇ ਕੋਲ ਪੇਸ਼ੀ ਭੁਗਤਣੀ ਹੁੰਦੀ ਆ।
ਤੇ ਹੋਰ?
ਤੇ ਜਦੋਂ ਰੁਪਈਏ ਲੈਣੇ ਹੁੰਦੇ ਆ, ਉਦੋਂ ਫਾਈਨਾਂਸ ਮਿਨਿਸਟਰ ਬਣ ਜਾਂਦੀ ਆ, ਤੇ ਜਦੋਂ ਸਾਰਾ ਘਰ ਅੱਗੇ ਲਾਉਣਾ ਹੁੰਦਾ ਵਾ, ਉਦੋਂ ਹੋਮ ਮਿਨਿਸਟਰ ਬਣ ਜਾਂਦੀ ਆ। ਹੈਂ?
ਜ਼ਿਆਦਾ ਨਾ ਗੱਲਾਂ ਨਾ ਕਰੋ ਮੇਰੇ ਨਾਲ। ਮੇਰੀ ਗੱਲ ਸੁਣੋ, ਹੁਣ ਤੇ ਤੁਸੀਂ ਸੈਂਡਵਿਚ ਖਾ ਲੈਣੇ ਆ, ਪਰ ਰਾਤ ਦੀ ਸਬਜ਼ੀ ਵੀ ਦੱਸ ਦਿਓ, ਰਾਤੀ ਕੀ ਖਾਣਾ ਵਾ?
ਕਿਰਨ, ਸਾਰਾ ਕੁਝ ਮੈਂ ਹੀ ਦੱਸਣਾ, ਕਿਤੇ ਆਪਣਾ ਵੀ ਦਿਮਾਗ ਵਰਤ ਲਾ।
ਮੇਰਾ
ਤੂੰ ਤੇ ਐ ਬਿਲਕੁਲ ਪੈਕ ਕਰਕੇ ਰੱਖਿਆ ਹੋਇਆ, ਕਿਤੇ ਉਹਨੂੰ ਨਾ ਮਾੜੀ ਜਿਹੀ ਵੀ ਹਵਾ ਨਾ ਲੱਗ ਜੇ, ਐ ਏਅਰ ਟਾਈਟ ਕਰਕੇ ਤੂੰ ਰੱਖਿਆ ਉਹਨੂੰ।
ਜੇ ਐਡਾ ਹੀ ਹੁੰਦਾ ਨਾ, ਤੇ ਫੇਰ ਤੁਹਾਡੇ ਘਰ ਇੰਨੀ ਸ਼ਾਂਤੀ ਨਹੀਂ ਹੋਣੀ ਸੀ, ਜੇ ਮੇਰਾ ਦਿਮਾਗ ਪੈਕ ਹੀ ਹੁੰਦਾ। ਨਾਲੇ ਮੇਰੀ ਗੱਲ ਸੁਣੋ, ਸਭ ਤੋਂ ਜ਼ਿਆਦਾ ਨਖਰੇ ਖਾਣ ਪੀਣ 'ਚ ਤੁਹਾਡੇ ਹੀ ਆ, ਕਿਉਂਕਿ ਜੇ ਇੱਕ ਚੀਜ਼ ਬਣਾ ਲਈ, ਦੂਸਰੀ ਤੁਸੀਂ ਨਹੀਂ ਖਾਣੀ, ਜੇ ਦੂਸਰੀ ਬਣਾ ਲਈ, ਤੀਸਰੀ ਨਹੀਂ ਖਾਣੀ, ਫਿਰ ਚਾਰ ਚਾਰ ਡਿਸ਼ਾਂ ਕੌਣ ਬਣਾਵੇ ਨਾਲੇ?
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ ਹੋ ਗਏ 6 ਸਾਲ।
ਤੇ ਹਜੇ ਤੱਕ ਤੈਨੂੰ ਇਹੋ ਹੀ ਨਹੀਂ ਪਤਾ ਲੱਗਾ ਇਹਨੇ ਖਾਣਾ ਕੀ ਆ ਤੇ ਕੀ ਨਹੀਂ ਖਾਣਾ।
ਸਬਜ਼ੀਆਂ ਉਹੋ ਹੀ ਆ ਜਿਹੜੀਆਂ ਤੁਸੀਂ ਨਹੀਂ ਖਾਣੀਆਂ। ਫਿਰ ਹੁਣ ਮੈਂ ਕਿੱਥੋਂ ਕੁਦਰਤ ਤੋਂ ਦੁਬਾਰਾ ਕਵਾਂ ਕਿ ਤੂੰ ਇੱਕ ਨਵੀਂ ਸਬਜ਼ੀ ਈਜਾਦ ਕਰ ਕਿ ਮਾਨ ਸਾਹਿਬ ਨੇ ਖਾਣੀ ਆ?
ਹੱਲ ਕੀ ਆ?
ਹੱਲ ਇਹ ਆ, ਦੱਸੋ ਖਾਣਾ ਕੀ ਆ?
ਤੂੰ ਸ਼ਾਮੀਂ ਆਲੂ ਪਨੀਰ ਬਣਾ ਲਈਂ, ਪਨੀਰ ਕਾਸ਼ ਵੀ ਖੁਸ਼ ਹੋ ਕੇ ਖਾ ਲੈਂਦੀ। ਤੇ ਨਾਲੇ ਝਟਕਾ ਗਈ ਐ।
ਉਹ ਨਹੀਂ ਨਹੀਂ, ਮੈਂ ਕਿਉਂ ਖਾਣਾ? ਪਨੀਰ ਲਿਆ ਦਿਓ ਫਿਰ।
ਐ ਇਸ ਗੱਲ ਤੇ ਆ।
ਉਹ ਯਾਰ, ਕਹਿ ਤੇ ਦਿੱਤਾ ਵਾ, ਖਾ ਲਾ, ਖਾਧੀ ਹੋਣੀ ਰਾਤੀ, ਤੇ ਪਨੀਰ ਲਿਆ ਦਿਓ ਫਿਰ।
ਆਪਣੇ ਪੇਕਿਓਂ ਮੰਗਾ ਲਾ। ਹੁਣ ਪਨੀਰ ਵੀ ਜਾ ਕੇ ਮੈਂ ਲਿਆਵਾਂ ਦੁਕਾਨ ਤੇ? ਇੱਥੋਂ ਕਿਸੇ ਨੂੰ ਭੇਜ, ਰੁਪਈਏ ਦੇ, ਪੇਕਿਓਂ ਮੰਗਾ ਲਾ।
ਨਹੀਂ, ਆ ਪੇਕਿਆਂ ਦੀ ਗੱਲ ਕਿੱਥੋਂ ਆ ਗਈ ਵਿੱਚ? ਪਨੀਰ ਤੁਸੀਂ ਇੱਥੋਂ ਲਿਆਣਾ, ਖਾਣਾ ਤੁਸੀਂ ਆ। ਮੇਰੇ ਪੇਕਿਆਂ ਨੇ ਕੀ ਕਰਨਾ ਤੁਹਾਨੂੰ ਪਨੀਰ ਦੇ ਕੇ?
ਅੱਛਾ ਵੀ ਵੇਖ, ਕੁੜੀਆਂ ਆਪਣੇ ਘਰ ਨੂੰ ਕਿੰਨੀਆਂ ਸਿਆਣੀਆਂ ਹੁੰਦੀਆਂ ਈ, ਹਨਾ?
ਤੇ ਹੋਰ।
ਉਸੇ ਵੇਲੇ ਹੀ ਕਿ ਕਿਤੇ ਦੇ ਦੇਣਗੇ 400 ਰੁਪਏ, 500 ਰੁਪਏ ਕਿਲੋ ਪਨੀਰ ਹੈ, ਕਿਤੇ ਨੇਰੀ ਤੇ ਨਹੀਂ ਆ ਚੱਲੀ।
ਉਹ ਮੈਂ ਕਹਿੰਦੀ ਆ ਤੁਸੀਂ ਕਿੰਨਾ ਖਾਣਾ ਗੱਲ ਕਰੋ। ਉਹ ਮੇਰੇ ਪੇਕਿਆਂ ਦੇ ਤੇ ਫਰਿੱਜ 'ਚ ਪਨੀਰ, ਦਹੀਂ, ਡਰਾਈ ਫਰੂਟ ਮੁੱਕਦਾ ਨਹੀਂ ਆ। 4 ਕਿਲੋ ਖਾਣਾ, 5 ਕਿਲੋ ਖਾਣਾ, 6 ਕਿਲੋ ਖਾਣਾ, ਗੱਲ ਕਰੋ ਕਿੰਨਾ ਖਾਣਾ ਵਾ। ਮਿੰਟ ਤੋਂ ਪਹਿਲਾਂ ਤੁਹਾਡੇ ਘਰੇ ਪਹੁੰਚ ਜਾਂਦਾ ਪਨੀਰ।
ਮੁੱਕਦਾ ਤਦ ਨਹੀਂ ਆ ਕਿ ਉਹ ਵਰਤਦੇ ਨਹੀਂ ਹੋਣੇ। ਉਹਨਾਂ ਨੂੰ ਕਹਿ ਵਰਤਿਆ ਕਰੋ, ਫਿਰ ਆਪ ਹੀ ਮੁੱਕ ਜਿਆ ਕਰੂਗਾ।
ਤੁਸੀਂ ਤੇ ਜਿਵੇਂ ਜਾਂਦੇ ਹੀ ਨਹੀਂ ਜੇ ਨਾ ਉੱਥੇ, ਜਾਂਦੇ ਹੀ ਤੇ ਪਨੀਰ ਦੇ ਪਕੌੜੇ, ਕਦੀ ਪਨੀਰ ਦੀ ਸਬਜ਼ੀ, ਕਦੀ ਕੁਛ ਹੋਰ। ਇਹ ਵੀ ਤੇ ਤੁਹਾਨੂੰ ਪਤਾ ਹੀ ਹੈ ਨਾ ਕਿੰਨਾ ਪਨੀਰ ਖਾਂਦੇ ਆ ਮੇਰੇ ਪੇਕੇ। ਤੇ ਗੱਲ ਸੁਣੋ, ਕਿੰਨਾ ਖਾਣਾ, ਮੈਂ ਫੋਨ ਕਰਕੇ ਕਵਾਂ ਉਹਨੂੰ ਤੁਹਾਡੇ ਜਵਾਈ ਨੇ ਪਨੀਰ ਦੀ ਡਿਮਾਂਡ ਕੀਤੀ ਆ।
ਚੱਲ ਜੇ ਇੰਨੀ ਮਿਹਰਬਾਨ ਹੋਈ ਆ ਹਨਾ, ਕਿ ਕਿੰਨਾ ਪਨੀਰ, 2 ਕਿਲੋ, 5 ਕਿਲੋ, 10 ਕਿਲੋ, ਵਾਹਵਾ ਮਿਹਰਬਾਨ ਆ ਨਾ।
ਤੇ ਹੋਰ।
ਮੈਂ ਜਾਨਾ, ਉਹ ਵੀ ਪਨੀਰ ਵੀ ਖਵਾਉਂਦੇ ਆ, ਹਨਾ?
ਤੇ ਝੂਠ ਕਿਹੜੀ ਗੱਲ ਹੈ ਇਹਦੇ 'ਚ?
ਨਹੀਂ, ਗੱਲ ਠੀਕ ਹੈ, ਸਬਜ਼ੀ 'ਚ ਵੀ ਪਨੀਰ ਹੁੰਦਾ।
ਤੇ ਹੋਰ।
ਫਿਰ ਉਹ ਸ਼ਾਮ ਵਾਲੇ ਪ੍ਰੋਗਰਾਮ 'ਚ ਵੀ ਪਨੀਰ ਹੁੰਦਾ।
ਤੇ ਹੋਰ।
ਹਨਾ? ਤੂੰ ਇਸ ਤਰ੍ਹਾਂ ਕਰ, ਅੱਜ ਤੋਂ ਬਾਅਦ ਨਾ ਪਨੀਰ ਬੰਦ।
ਪਨੀਰ ਬੰਦ?
ਉਹਨਾਂ ਨੂੰ ਬਿਲਕੁਲ ਬੈਨ ਲਾ ਦੇ ਕਿ ਜਦੋਂ ਮੈਂ ਆਵਾਂ, ਤੁਸੀਂ ਪਨੀਰ ਨਹੀਂ ਬਣਾਉਣਾ, ਜੋ ਮਰਜ਼ੀ ਹੋ ਜੇ।
ਤੇ ਕੀ ਬਣਾਉਣਾ ਫਿਰ? ਗੋਭੀ?
ਇੱਕੋ ਵਾਰ ਉਹਨਾਂ ਨੂੰ ਕਹਿ ਗਾਂਹ ਨਾ 15-20 ਤੋਲੇ ਦੀ ਚੈਨੀ ਫੜਾਓ, ਮੈਨੂੰ ਫੜਾਓ, ਗਾਂਹ ਪੰਗਾ ਹੀ ਨਿਬੇੜੋ ਪਨੀਰ ਵਾਲਾ।
एकदम इन्होंने वक्त बदल दिया, जज्बात बदल दिए, जिंदगी बदल दी। एक
ਕੀ ਕਿਹਾ? 15-20 ਤੋਲੇ ਦੀ ਚੈਨੀ। ਨਾ ਕਹਿਣ ਲੱਗੇ ਤੁਹਾਨੂੰ ਸ਼ਰਮ ਨਹੀਂ ਆਈ ਮਾਸਾ ਜੀ?
ਮੈਨੂੰ ਕਿਹੜੀ ਗੱਲੋਂ ਸ਼ਰਮ ਆਉਣੀ ਆ?
ਨਾ ਐਡੀ ਵੱਡੀ ਉਹਨਾਂ ਨੇ ਤੁਹਾਨੂੰ ਕੁੜੀ ਦੇਤੀ, ਵਿਆਹ ਐਡਾ ਵੱਡਾ ਕਰਤਾ, ਹਜੇ ਵੀ ਕਸਰ ਰਹਿ ਗਈ 15-20 ਤੋਲੇ ਦੀ ਚੈਨੀ ਦੀ।
ਉਹਨਾਂ ਨੂੰ ਕਹਿ ਕੁੜੀ ਵਾਪਸ ਲੈ ਜਾਓ।
ਅੱਛਾ।
ਚੈਨੀ ਦੇ ਦਿਓ।
ਕੁੜੀ ਵਾਪਸ ਲੈ ਜਾਓ। ਮੇਰੇ ਬਿਨਾਂ ਨਾ ਤੁਹਾਡਾ ਗੁਜ਼ਾਰਾ ਨਹੀਂ ਹੈਗਾ। ਕੁੜੀ ਵਾਪਸ ਲੈ ਜਾਓ, ਕਿਸ ਤਰ੍ਹਾਂ ਕਹਿੰਦੇ ਜੇ। ਮਤਲਬ ਕਿ ਤੁਹਾਨੂੰ ਸੋਨਾ ਜ਼ਿਆਦਾ ਪਿਆਰਾ, ਆਪਣੀ ਜਨਾਨੀ ਨਹੀਂ ਪਿਆਰੀ।
1,10,000 ਨੂੰ ਹੋ ਗਿਆ ਸੋਨਾ, ਪਿਆਰਾ ਕਿਉਂ ਨਾ ਹੋਵੇ? ਨਾਲੇ ਆਪਣੀ ਆ ਕੀ ਪਾਇਆ ਈ?
ਕੀ ਪਾਇਆ? ਕੀ ਪਾਇਆ?
ਆ ਕੀ ਪਾਇਆ? ਆ ਕੀ ਪਾਇਆ? ਕੀ ਪਾਇਆ ਆ ਨੱਕ ਤੇ? ਕੀ ਪਾਇਆ?
ਸੋਨਾ ਵਾ।
ਫਿਰ ਤੈਨੂੰ ਪਿਆਰਾ ਨਹੀਂ?
ਤੇ ਮੈਂ ਕਿਹੜਾ ਕਹਿਣ ਡਈ ਆ?
ਅੱਛਾ, ਦੂਜੀ ਗੱਲ, ਆ ਕਿਹਨੇ ਲਿਆ ਕੇ ਦਿੱਤੀ ਆ?
ਆ ਤੁਸੀਂ ਲਿਆ ਕੇ ਦਿੱਤੀ ਆ, ਮੇਰੇ ਡੈਡੀ ਨੇ ਲਿਆ ਕੇ ਦਿੱਤੀ ਆ।
ਆਹੋ, ਜਿਹਦੀ ਲਿਸਟ ਹੀ ਨਹੀਂ ਹੈਗੀ ਕੋਈ, ਹੈਂ? ਇਹਦਾ ਵਜਨ ਤੇ ਉਹਦਾ ਵਜਨ ਵੇਖਿਆ ਈ? ਆ ਜਿਹੜੀ ਕੰਨਾਂ 'ਚ ਪਾਈ ਉਹ।
ਜ਼ਿਆਦਾ ਨਾ ਗੱਲ ਨਾ ਘੁਮਾਓ। ਮੇਰੀ ਗੱਲ ਸੁਣੋ, ਸੋਨੇ ਨੇ ਤੁਹਾਨੂੰ ਰੋਟੀ ਨਹੀਂ ਬਣਾ ਕੇ ਦੇ ਦੇਣੀ। ਉਹ ਮੈਂ ਤੁਹਾਡੀ ਜ਼ਿੰਮੇਵਾਰੀ ਆ।
ਆਹੋ, ਆਹ ਕੰਮ ਚੰਗਾ ਈ। ਜ਼ਿੰਮੇਵਾਰੀ ਤੇ ਤੂੰ ਹੈ ਹੀ ਹੈ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਮੈਨੂੰ ਤੇ ਆਪ ਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ 45 ਕਿਲੋ ਦੀ ਜ਼ਿੰਮੇਵਾਰੀ ਲਿਆਂਦੀ ਸੀਗੀ ਤੇ ਅੱਜ 80 ਕਿਲੋ ਦੀ ਹੋ ਗਈ ਆ।
ਅੱਛਾ, ਤੇ ਕੀ?
ਤੇ ਆਪਣੀ ਵਾਰ ਮੈਨੂੰ ਪਨੀਰ ਹੀ ਸੁਣਾਈ ਜਾਂਦੀ ਹੈ ਕਿ ਪਨੀਰ ਤੁਹਾਨੂੰ ਖਵਾਉਂਦੇ ਆ, ਪਨੀਰ ਖਵਾਉਂਦੇ ਆ।
ਆਹੋ, ਤੇ ਫੇਰ ਕੀ ਕਹਿਣਾ ਚਾਹੁੰਦੇ? ਤੁਹਾਡੇ ਕਹਿਣ ਦਾ ਮਤਲਬ ਕੀ ਆ?
ਮਤਲਬ ਇਹ ਕਿ ਉਹਨਾਂ ਨੂੰ 15-20 ਤੋਲੇ ਦੀ ਇੱਕੋ ਵਾਰ ਚੈਨੀ ਪਾਓ, ਕੰਮ ਹੀ ਨਿਬੇੜੋ।
ਮੇਰੀ ਗੱਲ ਸੁਣ ਲਓ, ਇਹ ਜਿਹੜੇ ਸੁਪਨੇ ਹੈਗੇ ਨਾ, ਇਹ ਸੁੱਤੇ ਪਏ ਲਿਆ ਕਰੋ।
ਤੇ ਚੰਗਾ ਫਿਰ, ਜਿਹੜੇ ਤੂੰ ਵੀ ਆ ਮਹਿੰਗੀਆਂ ਮਹਿੰਗੀਆਂ ਘੜੀਆਂ ਵਾਲੇ ਸੁਪਨੇ ਪਾਲੇ ਆ ਨਾ, ਸੌਰੀ, ਸ਼ੌਂਕ ਪਾਲੇ ਆ, ਉਹ ਵੀ ਫੇਰ ਨਾ।
ਮੈਂ ਪਹਿਲਾਂ ਵੀ ਕਿਹਾ ਵਾ, ਮੈਂ ਤੁਹਾਡੀ ਜ਼ਿੰਮੇਵਾਰੀ, ਇੰਨੇ ਸਾਲ ਉਹਨਾਂ ਨੇ ਰੱਖਿਆ, ਉਹਨਾਂ ਨੇ ਸ਼ੌਂਕ ਪਾਲੇ, ਹੁਣ ਤੁਹਾਡੀ ਵਾਰੀ ਕਿ ਤੁਸੀਂ ਸ਼ੌਂਕ ਪਾਲੋ।
ਮੇਰੇ ਨਾਲ, ਮੇਰਾ ਤੇ ਵਿਆਹ ਹੀ ਝੂਠ ਬੋਲ ਕੇ ਹੋਇਆ।
ਧੋਖਾ ਤੇ ਮੇਰੇ ਨਾਲ ਹੋਇਆ ਬੜਾ ਵੱਡਾ।
ਅੱਛਾ।
ਹਾਂਜੀ।
ਕੀ ਧੋਖਾ ਹੋ ਗਿਆ ਤੇਰੇ ਨਾਲ? ਕੀ ਮੈਂ ਲੋਕਾਂ ਦੀਆਂ ਚੈਨੀਆਂ ਲਾਹ ਲਾਹ ਲਿਆਉਣਾ ਹਾਂ?
ਮੇਰੀ ਗੱਲ ਸੁਣੋ।
ਹਾਂ।
ਵਿਆਹ ਤੋਂ ਪਹਿਲਾਂ ਆਂਦੇ ਸੀਗੇ, ਮੁੰਡਾ ਤੇ ਪੀਂਦਾ ਨਹੀਂ ਆ, ਉਹਨੂੰ ਕੋਈ ਐਬ ਨਹੀਂ ਹੈਗਾ।
Oh my God.
ਬੜਾ ਹੀ ਸ਼ਰੀਫ ਹੈਗਾ ਵਾ। ਇਹ ਤੇ ਵਿਆਹ ਤੋਂ ਬਾਅਦ ਪਤਾ ਲੱਗਾ ਵਾ, ਪੀਤੇ ਬਿਨਾ ਮੁੰਡਾ ਸੌਂਦਾ ਨਹੀਂ ਆ।
ਧੋਖਾ ਤੇ ਮੇਰੇ ਨਾਲ ਵੀ ਇਸ ਹਿਸਾਬ ਨਾਲ ਤੇਰੇ ਘਰਦਿਆਂ ਕੀਤਾ।
ਉਹ ਕਿਹੜਾ ਧੋਖਾ?
ਕੀਤਾ, ਉਹਨਾਂ ਦੱਸਿਆ ਸੀਗਾ ਤੁਹਾਡੀ ਕੁੜੀ ਰਾਤ ਲਹੂ ਪੀਤੇ ਬਿਨਾ ਨਹੀਂ ਸੌਂਦੀ।
ਜ਼ਿਆਦਾ ਨਾ ਗੱਲ ਨਾ ਬਣਾਓ।
ਮੈਂ ਵੇਖ ਲਿੱਸਾ ਹੀ ਹੋ ਜਾਣਾ, ਲੋਈ ਜਾਣਾ, ਹੋਈ ਜਾਣਾ, ਤੂੰ ਵੇਖ।
ਚੰਗੇ ਤੁਸੀਂ ਲਿੱਸੇ ਹੁੰਦੇ ਜੇ। ਆਪਣੀ ਨਾ ਪੁਰਾਣੀ ਫੋਟੋ ਵੇਖੋ ਤੇ ਹੁਣ ਦੀ ਵੇਖੋ, ਹੁਣ ਜ਼ਿਆਦਾ ਸਿਹਤ ਬਣ ਗਈ ਤੁਹਾਡੀ ਵਿਆਹ ਤੋਂ ਬਾਅਦ।
ਇਹ ਮੈਨੂੰ ਸੋਚ ਸੋਚ ਕੇ ਹੀ ਬਣ ਗਈ ਆ।
ਜੇ ਇੰਨਾ ਸੋਚ ਸੋਚ ਕੇ ਤੁਸੀਂ ਲਿੱਸੇ ਹੋਈ ਜਾਂਦੇ ਨਾ, ਪਨੀਰ ਖਾਣਾ ਬੰਦ ਕਰ ਦਿਓ।
ਪਰ ਇਹ ਉਹ ਕਰ ਦਿੰਨਾ ਬੰਦ। ਉਹਨਾਂ ਨੂੰ ਕਿਹਾ ਚੈਨੀ ਪਾ ਦਿਓ 15 20 ਤੋਲੇ ਦੀ। ਚੈਨੀ ਪਾ ਦਿਓ 15 20 ਤੋਲੇ ਦੀ।